ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਅੱਜ ਦਿਖਾਵਾਂਗੇ ਤੁਹਾਨੂੰ ਨਵੇਂ ਰੇੜੇ ਰਾੜਾਂ ਵਾਲੇ। ਆਹ ਦੇਖੋ, ਆਪਾਂ ਨੇ ਰੇੜੇ ਬਣਾਏ ਨੇ, ਬਹੁਤ ਹੀ ਸ਼ਾਨਦਾਰ ਵਧੀਆ ਬਾਡੀ ਵਿੱਚ ਰੇੜੇ ਦੇਖ ਸਕਦੇ ਹੋ ਤੁਸੀਂ। ਵਧੀਆ ਜੈਕ ਦੇ ਨਾਲ ਦੇਖੋ, ਜੈਕ ਪੂਰਾ ਕੰਮ ਕਰਦਾ। ਨਾਰਮਲੀ ਰੇੜੇ ਬਣ ਕੇ ਕੰਪਲੀਟ ਨੇ। ਤਿੰਨ ਰੇੜੇ ਬਣਾਏ ਸੀਗੇ ਤੇ ਇੱਕ ਅੰਦਰ ਲੱਗਿਆ ਹੋਇਆ, ਰੰਗ ਵਾਸਤੇ ਗਿਆ ਹੈ। ਤੇ ਇੱਧਰ ਸਾਡੇ ਬੰਦੇ ਲੱਗੇ ਹੋਏ ਨੇ ਕੰਮ ਵਾਲੇ। ਇੱਧਰ ਆਪਣੇ ਗਿਆਨੀ ਜੀ ਨੇ, ਇੱਧਰ ਆਪਣੇ ਸਾਹਪੁਰ ਕਲਾਂ ਵਾਲੇ ਨੇ ਮਿਸਤਰੀ ਜੀ। ਰੇੜੇ ਬਣ ਕੇ ਕੰਪਲੀਟ ਨੇ, ਸਾਰੇ ਰੈਡੀ ਹੋ ਗਏ ਨੇ। ਤਿੰਨ ਬਣਾਏ ਸੀ, ਇੱਕ ਬੋਰਿੰਗ ਮਸ਼ੀਨ, ਇੱਕ ਦਾ ਇੰਜਨ ਰੱਖਿਆ ਸੀ, ਇੱਕ ਇੰਜਨ ਲਾਤਾ ਸੀ ਅਸੀਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਜੋ ਵੀ ਭਾਈ ਕੁਝ ਵੀ ਬਣਵਾਉਣਾ ਚਾਹੁੰਦਾ ਹੈ, ਸਾਡੇ ਨਾਲ ਕੰਟੈਕਟ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।